ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਬੰਦਾ ਸੱਤਾ ਦੇ ਵਿੱਚ ਰਹਿੰਦਾ ਹੈ, ਜਾਂ ਕਹਿ ਲਈਏ ਕਿ ਸਿਆਸੀ ਆਗੂ ਸੱਤਾ ਦੇ ਵਿੱਚ ਰਹਿੰਦਾ ਹੈ, ਤਾਂ ਬਹੁਤ ਕੁਝ ਕਰਦਾ ਹੈ। ਉਹਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ, ਉਸ ਤੋਂ ਬਾਅਦ ਦੇ ਵਿੱਚ ਇਲਜ਼ਾਮਾਂ ਨੂੰ ਉਹ ਨਕਾਰਦਾ ਵੀ ਹੈ, ਪਰ ਕਈ ਵਾਰ ਕਾਰਵਾਈ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਹੁਣ Brazil ਦੀ ਗੱਲ ਕਰੀਏ ਤਾਂ Brazil ਦੇ ਵਿੱਚ ਸਾਬਕਾ ਰਾਸ਼ਟਰਪਤੀ ਨੂੰ ਸਜ਼ਾ ਸੁਣਾਈ ਗਈ ਹੈ। Brazil ਦੀ ਹੀ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਹੈ ਤੇ ਸਜ਼ਾ ਵੀ ਥੋੜੀ ਨਹੀਂ, ਸਤਾਈ ਸਾਲਾਂ ਦੀ ਸਜ਼ਾ ਸੁਣਾਈ ਗਈ ਹੈ। ਤੇ ਇਲਜ਼ਾਮ ਇਹ ਲੱਗੇ ਨੇ ਕਿ ਉਹਨਾਂ ਨੇ ਦੂਜੇ ਰਾਸ਼ਟਰਪਤੀ ਦੇ ਤਖਤਾ ਪਲਟ ਦੀ ਕੋਸ਼ਿਸ਼ ਕੀਤੀ ਸੀ। ਖੁਦ ਉਹ ਹਾਰ ਗਏ ਸੀਗੇ ਤੇ ਨਵੇਂ ਰਾਸ਼ਟਰਪਤੀ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਪੂਰੀ ਸਾਜ਼ਿਸ਼ ਰਚੀ, ਜਿਸ ਤੋਂ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਮੁੱਖ ਜੱਜ ਨੇ ਸਤਾਈ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਹੈ। ਇੱਥੇ ਵੱਖ-ਵੱਖ ਜਿਹੜੇ ਆਗੂ ਨੇ ਉਹਨਾਂ ਦੇ ਪ੍ਰਤੀਕਰਮ ਵਗੈਰਾ ਵੀ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਸਾਬਕਾ ਰਾਸ਼ਟਰਪਤੀ ਨੇ ਉੱਥੋਂ ਦੇ ਜੇਅਰ Bolsonaro ਜੇਅਰ Bolsonaro ਨੂੰ ਸਜ਼ਾ ਸੁਣਾਈ ਗਈ ਹੈ ਤੇ ਉਮਰ ਇਹਨਾਂ ਦੀ ਤਕਰੀਬਨ ਸੱਤਰ ਸਾਲ ਹੈ। ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਜਦੋਂ ਆਪਣੀ ਹਾਰ ਹੁੰਦੀ ਹੈ ਚੋਣਾਂ ਦੇ ਵਿੱਚ ਤਾਂ ਉਦੋਂ ਬਾਅਦ ਦੇ ਵਿੱਚ ਤਖਤਾ ਪਲਟ ਦੀ ਸਾਜ਼ਿਸ਼ ਰਚ ਦਿੱਤੀ ਕਿ ਜੇਕਰ ਮੈਂ ਸੱਤਾ ਵਿੱਚ ਨਹੀਂ ਰਿਹਾ ਤਾਂ ਦੂਜਾ ਜਿਹੜਾ ਆਗੂ ਆ ਉਹਨੂੰ ਵੀ ਸੱਤਾ ਦੇ ਵਿੱਚ ਨਹੀਂ ਰਹਿਣ ਦੇਣਾ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਰਾਸ਼ਟਰਪਤੀ ਮੌਜੂਦਾ ਨੇ ਉਹਨਾਂ ਦੇ ਖਿਲਾਫ ਇਹ ਸਾਜ਼ਿਸ਼ ਸੀ, ਜਿਨ੍ਹਾਂ ਦਾ ਨਾਮ ਲੁਈਜ਼ ਇਨਾਸੀਓ ਹੈ, ਤਾਂ ਉਹਨਾਂ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਲਜ਼ਾਮਾਂ ਦੇ ਵਿੱਚ ਘਿਰ ਗਏ ਤੇ ਹੁਣ ਜਿਹੜੇ ਕੋਰਟ ਨੇ ਉਹਨਾਂ ਨੂੰ ਸਜ਼ਾ ਸੁਣਾਈ ਹੈ ਸਤਾਈ ਸਾਲਾਂ ਦੀ। ਤੇ ਸਤਾਈ ਸਾਲ ਦੀ ਸਜ਼ਾ ਨੂੰ ਲੈ ਕੇ ਕਹਿੰਦੇ ਉਹਨਾਂ ਨੇ ਕੋਰਟ ਦੇ ਵਿੱਚ ਆਪਣਾ ਕੋਈ ਪੱਖ ਵੀ ਨਹੀਂ ਰੱਖਿਆ। ਇਸ ਦੇ ਬਾਰੇ ਉਹਨਾਂ ਨੇ ਵੀ ਨਹੀਂ ਕਿਹਾ ਕਿ ਉਹ ਅੱਗੇ ਅਪੀਲ ਕਰਨਗੇ ਜਾਂ ਰਿਵਿਊ ਪਟੀਸ਼ਨ ਪਾਉਣਗੇ, ਕੁਝ ਵੀ ਨਹੀਂ ਕੀਤਾ ਗਿਆ। ਤਾਂ ਇਹਦੇ ਬਾਵਜੂਦ ਸਿੱਧਾ ਉਹਨਾਂ ਨੂੰ ਜਿਹੜੀ ਸਜ਼ਾ ਸੁਣਾ ਦਿੱਤੀ ਗਈ। ਇਹਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ ਹੈ। ਡੋਨਾਲਡ ਟਰੰਪ ਨੇ ਇਸ ਨੂੰ ਜਿਹੜਾ ਇਹ ਫੈਸਲਾ ਆਇਆ ਹੈ ਇਹਨੂੰ ਸਿੱਧੇ ਤੌਰ ਤੇ ਕਿਹਾ ਹੈ, ਕਹਿੰਦੇ ਜੀ ਵਿਚ ਹੰਟ ਹੈ। ਉਹਨਾਂ ਨੇ ਇਸ ਨੂੰ ਵਿਚ ਹੰਟ ਜਿਹੜਾ ਉਹ ਕਰਾਰ ਦਿੱਤਾ ਗਿਆ ਹੈ। ਤੇ ਦੂਜੇ ਪਾਸੇ Brazil ਦੇ ਉੱਤੇ ਵੀ ਭਾਰਤ ਦੇ ਵਾਂਗ ਹੀ ਪੰਜਾਹ ਫੀਸਦੀ ਟੈਰਿਫ ਲਗਾਇਆ ਗਿਆ ਸੀਗਾ ਟਰੰਪ ਵੱਲੋਂ, ਤਾਂ ਉਦੋਂ Brazil ਦੇ ਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਵੀ ਕਾਫੀ ਖਟਾਸ ਆ ਗਈ ਸੀ। ਤੇ ਜਿਹੜੇ ਜੱਜ ਨੇ ਇਹ ਸਜ਼ਾ ਸੁਣਾਈ ਹੈ ਜਸਟਿਸ ਮੁਰਾਇਸ, ਉਹਨਾਂ ਦਾ ਉਦੋਂ ਵੀਜ਼ਾ ਵੀ ਰੱਦ ਕਰ ਦਿੱਤਾ ਗਿਆ ਸੀਗਾ ਡੋਨਾਲਡ ਟਰੰਪ ਸਰਕਾਰ ਵੱਲੋਂ ਤੇ ਉਹਨਾਂ ਨੇ ਹੀ ਹੁਣ ਇਹ ਸਜ਼ਾ ਸੁਣਾਈ ਹੈ। ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇਹਦੇ ਉੱਤੇ ਵੀ ਪ੍ਰਤੀਕਰਮ ਆ ਗਿਆ। ਜਿਸ ਤਰ੍ਹਾਂ ਦੇ ਨਾਲ ਕਿਤੇ ਵੀ ਕੋਈ ਜੰਗ ਲੱਗਦੀ ਹੈ, ਜੰਗਬੰਦੀ ਕਰਾਉਣ ਦਾ ਸਿਹਰਾ ਟਰੰਪ ਆਪਣੇ ਸਿਰ ਬੰਨ੍ਹ ਲੈਂਦੇ ਨੇ, ਚਾਹੇ ਉਹ ਭਾਰਤ ਪਾਕਿਸਤਾਨ ਹੋਵੇ, ਚਾਹੇ ਹੁਣ ਯੂਕਰੇਨ ਤੇ ਰੂਸ ਦਾ ਯੁੱਧ ਰੁਕਵਾਉਣ ਦੀਆਂ ਕਹਿੰਦੇ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਮੈਨੂੰ ਕੋਈ ਪੁਰਸਕਾਰ ਨਹੀਂ ਚਾਹੀਦਾ, ਮੈਨੂੰ ਪਤਾ ਕਹਿੰਦੇ ਮਿਲਣਾ ਵੀ ਨਹੀਂ, ਪਰ ਮੈਂ ਕੋਸ਼ਿਸ਼ਾਂ ਆਪਣੀਆਂ ਜਿਹੜੀਆਂ ਆ ਉਹ ਜਾਰੀ ਰੱਖਾਂਗਾ। ਤਾਂ ਹੁਣ ਟਰੰਪ ਦੀ ਇਹਦੇ ਉੱਤੇ ਟਿੱਪਣੀ ਆ ਚੁੱਕੀ ਹੈ। ਤੇ ਦੂਜੇ ਪਾਸੇ ਜਿਹੜਾ ਤਖਤਾ ਪਲਟ ਹੋਇਆ ਇਹਦੇ ਵਿੱਚ ਹੋਣਾ ਸੀਗਾ ਹੋਣ ਤੋਂ ਬਚਾਅ ਹੋ ਗਿਆ, ਪਰ ਸਾਬਕਾ ਰਾਸ਼ਟਰਪਤੀ ਇਹਦੇ ਵਿੱਚ ਉਲਝਦੇ ਹੋਏ ਨਜ਼ਰ ਆਏ ਨੇ। ਇਸੇ ਤਰ੍ਹਾਂ ਦੇ ਹਾਲਾਤ ਬੰਗਲਾਦੇਸ਼ ਦੇ ਵਿੱਚ ਵੀ ਬਣੇ ਸੀ, ਜਦੋਂ ਸ਼ੇਖ ਹਸੀਨਾ ਦੇ ਖਿਲਾਫ ਲੋਕ ਹੋ ਗਏ, ਉੱਥੇ ਤਖਤਾ ਪਲਟ ਹੋਇਆ, ਸ਼ੇਖ ਹਸੀਨਾ ਦੇ ਉੱਤੇ ਵੀ ਕਾਰਵਾਈ, ਉਹਨਾਂ ਨੂੰ ਵੀ ਜਿਹੜੀ ਹੈ ਸਜ਼ਾ ਸੁਣਾਈ ਗਈ ਹੈ, ਤਾਂ ਉਹ ਵੀ ਆਪਣੇ ਦੇਸ਼ ਤੋਂ ਬਾਹਰ ਦੂਜੇ ਦੇਸ਼ ਦੇ ਵਿੱਚ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਜਦੋਂ ਬੰਦਾ ਜਾਂ ਸਿਆਸੀ ਆਗੂ ਸੱਤਾ ਦੇ ਵਿੱਚ ਹੁੰਦਾ ਹੈ, ਪੂਰੇ ਰੰਗ ਮਾਣਦਾ ਹੈ, ਪੂਰੀਆਂ ਸਹੂਲਤਾਂ ਭੋਗਦਾ ਹੈ, ਉਸ ਤੋਂ ਬਾਅਦ ਦੇ ਵਿੱਚ ਜੇਕਰ ਉਹ ਕਿਸੇ ਸਾਜ਼ਿਸ਼ ਦੇ ਇਲਜ਼ਾਮ ਦੇ ਵਿੱਚ ਘਿਰ ਜਾਂਦਾ ਤਾਂ ਫਿਰ ਕਾਨੂੰਨ ਉਹਦੇ ਵਾਸਤੇ ਵੀ ਬਰਾਬਰ ਹੈ। ਤਾਂ Brazil ਦੇ ਜਿਹੜੇ ਪੂਰਵ ਰਾਸ਼ਟਰਪਤੀ ਨੇ, ਸਾਬਕਾ ਰਾਸ਼ਟਰਪਤੀ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜੇਅਰ Bolsonaro ਆ, ਉਹਨਾਂ ਨੂੰ ਸਤਾਈ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਖਤਾ ਪਲਟ ਦੀ ਜਿਹੜੀ ਸਾਜ਼ਿਸ਼ ਹੈ ਉਹ ਰਚੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਉਹ ਆਪਣੀ ਚੋਣ ਹਾਰ ਗਏ ਸੀਗੇ, ਤਾਂ ਮੌਜੂਦਾ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਖਿਲਾਫ ਇਹ ਜਿਹੜੀ ਸਾਰੀ ਸਾਜ਼ਿਸ਼ ਰਚੀ ਗਈ ਸੀ, ਜਿਹਦਾ ਹੁਣ ਖਮਿਆਜ਼ਾ ਸਾਬਕਾ ਰਾਸ਼ਟਰਪਤੀ ਭੁਗਤਦੇ ਹੋਏ ਨਜ਼ਰ ਆ ਰਹੇ ਨੇ। Brazil ਦੀ ਹੀ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਹੈ ਤੇ ਸਜ਼ਾ ਵੀ ਥੋੜੀ ਨਹੀਂ, ਸਤਾਈ ਸਾਲਾਂ ਦੀ ਸਜ਼ਾ ਸੁਣਾਈ ਗਈ ਹੈ। ਤੇ ਇਲਜ਼ਾਮ ਇਹ ਲੱਗੇ ਨੇ ਕਿ ਉਹਨਾਂ ਨੇ ਦੂਜੇ ਰਾਸ਼ਟਰਪਤੀ ਦੇ ਤਖਤਾ ਪਲਟ ਦੀ ਕੋਸ਼ਿਸ਼ ਕੀਤੀ ਸੀ। ਖੁਦ ਉਹ ਹਾਰ ਗਏ ਸੀਗੇ ਤੇ ਨਵੇਂ ਰਾਸ਼ਟਰਪਤੀ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਪੂਰੀ ਸਾਜ਼ਿਸ਼ ਰਚੀ, ਜਿਸ ਤੋਂ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਮੁੱਖ ਜੱਜ ਨੇ ਸਤਾਈ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਹੈ। ਇੱਥੇ ਵੱਖ-ਵੱਖ ਜਿਹੜੇ ਆਗੂ ਨੇ ਉਹਨਾਂ ਦੇ ਪ੍ਰਤੀਕਰਮ ਵਗੈਰਾ ਵੀ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਸਾਬਕਾ ਰਾਸ਼ਟਰਪਤੀ ਨੇ ਉੱਥੋਂ ਦੇ ਜੇਅਰ Bolsonaro ਜੇਅਰ Bolsonaro ਨੂੰ ਸਜ਼ਾ ਸੁਣਾਈ ਗਈ ਹੈ ਤੇ ਉਮਰ ਇਹਨਾਂ ਦੀ ਤਕਰੀਬਨ ਸੱਤਰ ਸਾਲ ਹੈ। ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਜਦੋਂ ਆਪਣੀ ਹਾਰ ਹੁੰਦੀ ਹੈ ਚੋਣਾਂ ਦੇ ਵਿੱਚ ਤਾਂ ਉਦੋਂ ਬਾਅਦ ਦੇ ਵਿੱਚ ਤਖਤਾ ਪਲਟ ਦੀ ਸਾਜ਼ਿਸ਼ ਰਚ ਦਿੱਤੀ ਕਿ ਜੇਕਰ ਮੈਂ ਸੱਤਾ ਵਿੱਚ ਨਹੀਂ ਰਿਹਾ ਤਾਂ ਦੂਜਾ ਜਿਹੜਾ ਆਗੂ ਆ ਉਹਨੂੰ ਵੀ ਸੱਤਾ ਦੇ ਵਿੱਚ ਨਹੀਂ ਰਹਿਣ ਦੇਣਾ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਰਾਸ਼ਟਰਪਤੀ ਮੌਜੂਦਾ ਨੇ ਉਹਨਾਂ ਦੇ ਖਿਲਾਫ ਇਹ ਸਾਜ਼ਿਸ਼ ਸੀ, ਜਿਨ੍ਹਾਂ ਦਾ ਨਾਮ ਲੁਈਜ਼ ਇਨਾਸੀਓ ਹੈ, ਤਾਂ ਉਹਨਾਂ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਲਜ਼ਾਮਾਂ ਦੇ ਵਿੱਚ ਘਿਰ ਗਏ ਤੇ ਹੁਣ ਜਿਹੜੇ ਕੋਰਟ ਨੇ ਉਹਨਾਂ ਨੂੰ ਸਜ਼ਾ ਸੁਣਾਈ ਹੈ ਸਤਾਈ ਸਾਲਾਂ ਦੀ। ਤੇ ਸਤਾਈ ਸਾਲ ਦੀ ਸਜ਼ਾ ਨੂੰ ਲੈ ਕੇ ਕਹਿੰਦੇ ਉਹਨਾਂ ਨੇ ਕੋਰਟ ਦੇ ਵਿੱਚ ਆਪਣਾ ਕੋਈ ਪੱਖ ਵੀ ਨਹੀਂ ਰੱਖਿਆ। ਇਸ ਦੇ ਬਾਰੇ ਉਹਨਾਂ ਨੇ ਵੀ ਨਹੀਂ ਕਿਹਾ ਕਿ ਉਹ ਅੱਗੇ ਅਪੀਲ ਕਰਨਗੇ ਜਾਂ ਰਿਵਿਊ ਪਟੀਸ਼ਨ ਪਾਉਣਗੇ, ਕੁਝ ਵੀ ਨਹੀਂ ਕੀਤਾ ਗਿਆ। ਤਾਂ ਇਹਦੇ ਬਾਵਜੂਦ ਸਿੱਧਾ ਉਹਨਾਂ ਨੂੰ ਜਿਹੜੀ ਸਜ਼ਾ ਸੁਣਾ ਦਿੱਤੀ ਗਈ। ਇਹਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ ਹੈ। ਡੋਨਾਲਡ ਟਰੰਪ ਨੇ ਇਸ ਨੂੰ ਜਿਹੜਾ ਇਹ ਫੈਸਲਾ ਆਇਆ ਹੈ ਇਹਨੂੰ ਸਿੱਧੇ ਤੌਰ ਤੇ ਕਿਹਾ ਹੈ, ਕਹਿੰਦੇ ਜੀ ਵਿਚ ਹੰਟ ਹੈ। ਉਹਨਾਂ ਨੇ ਇਸ ਨੂੰ ਵਿਚ ਹੰਟ ਜਿਹੜਾ ਉਹ ਕਰਾਰ ਦਿੱਤਾ ਗਿਆ ਹੈ। ਤੇ ਦੂਜੇ ਪਾਸੇ Brazil ਦੇ ਉੱਤੇ ਵੀ ਭਾਰਤ ਦੇ ਵਾਂਗ ਹੀ ਪੰਜਾਹ ਫੀਸਦੀ ਟੈਰਿਫ ਲਗਾਇਆ ਗਿਆ ਸੀਗਾ ਟਰੰਪ ਵੱਲੋਂ, ਤਾਂ ਉਦੋਂ Brazil ਦੇ ਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਵੀ ਕਾਫੀ ਖਟਾਸ ਆ ਗਈ ਸੀ। ਤੇ ਜਿਹੜੇ ਜੱਜ ਨੇ ਇਹ ਸਜ਼ਾ ਸੁਣਾਈ ਹੈ, ਜਸਟਿਸ ਮੁਰਾਇਸ, ਉਹਨਾਂ ਦਾ ਉਦੋਂ ਵੀਜ਼ਾ ਵੀ ਰੱਦ ਕਰ ਦਿੱਤਾ ਗਿਆ ਸੀਗਾ ਡੋਨਾਲਡ ਟਰੰਪ ਸਰਕਾਰ ਵੱਲੋਂ, ਤੇ ਉਹਨਾਂ ਨੇ ਹੀ ਹੁਣ ਇਹ ਸਜ਼ਾ ਸੁਣਾਈ ਹੈ। ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇਹਦੇ ਉੱਤੇ ਵੀ ਪ੍ਰਤੀਕਰਮ ਆ ਗਿਆ। ਜਿਸ ਤਰ੍ਹਾਂ ਦੇ ਨਾਲ ਕਿਤੇ ਵੀ ਕੋਈ ਜੰਗ ਲੱਗਦੀ ਹੈ, ਜੰਗਬੰਦੀ ਕਰਾਉਣ ਦਾ ਸਿਹਰਾ ਟਰੰਪ ਆਪਣੇ ਸਿਰ ਬੰਨ੍ਹ ਲੈਂਦੇ ਨੇ, ਚਾਹੇ ਉਹ ਭਾਰਤ ਪਾਕਿਸਤਾਨ ਹੋਵੇ, ਚਾਹੇ ਹੁਣ ਯੂਕਰੇਨ ਤੇ ਰੂਸ ਦਾ ਯੁੱਧ ਰੁਕਵਾਉਣ ਦੀਆਂ ਕਹਿੰਦੇ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਮੈਨੂੰ ਕੋਈ ਪੁਰਸਕਾਰ ਨਹੀਂ ਚਾਹੀਦਾ, ਮੈਨੂੰ ਪਤਾ ਕਹਿੰਦੇ ਮਿਲਣਾ ਵੀ ਨਹੀਂ, ਪਰ ਮੈਂ ਕੋਸ਼ਿਸ਼ਾਂ ਆਪਣੀਆਂ ਜਿਹੜੀਆਂ ਆ ਉਹ ਜਾਰੀ ਰੱਖਾਂਗਾ। ਤਾਂ ਹੁਣ ਟਰੰਪ ਦੀ ਇਹਦੇ ਉੱਤੇ ਟਿੱਪਣੀ ਆ ਚੁੱਕੀ ਹੈ। ਤੇ ਦੂਜੇ ਪਾਸੇ ਜਿਹੜਾ ਤਖਤਾ ਪਲਟ ਹੋਇਆ, ਇਹਦੇ ਵਿੱਚ ਹੋਣਾ ਸੀਗਾ, ਹੋਣ ਤੋਂ ਬਚਾਅ ਹੋ ਗਿਆ, ਪਰ ਸਾਬਕਾ ਰਾਸ਼ਟਰਪਤੀ ਇਹਦੇ ਵਿੱਚ ਉਲਝਦੇ ਹੋਏ ਨਜ਼ਰ ਆਏ ਨੇ। ਇਸੇ ਤਰ੍ਹਾਂ ਦੇ ਹਾਲਾਤ ਬੰਗਲਾਦੇਸ਼ ਦੇ ਵਿੱਚ ਵੀ ਬਣੇ ਸੀ, ਜਦੋਂ ਸ਼ੇਖ ਹਸੀਨਾ ਦੇ ਖਿਲਾਫ ਲੋਕ ਹੋ ਗਏ, ਉੱਥੇ ਤਖਤਾ ਪਲਟ ਹੋਇਆ, ਸ਼ੇਖ ਹਸੀਨਾ ਦੇ ਉੱਤੇ ਵੀ ਕਾਰਵਾਈ, ਉਹਨਾਂ ਨੂੰ ਵੀ ਜਿਹੜੀ ਹੈ ਸਜ਼ਾ ਸੁਣਾਈ ਗਈ ਹੈ, ਤਾਂ ਉਹ ਵੀ ਆਪਣੇ ਦੇਸ਼ ਤੋਂ ਬਾਹਰ ਦੂਜੇ ਦੇਸ਼ ਦੇ ਵਿੱਚ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਜਦੋਂ ਬੰਦਾ ਜਾਂ ਸਿਆਸੀ ਆਗੂ ਸੱਤਾ ਦੇ ਵਿੱਚ ਹੁੰਦਾ ਹੈ, ਪੂਰੇ ਰੰਗ ਮਾਣਦਾ ਹੈ, ਪੂਰੀਆਂ ਸਹੂਲਤਾਂ ਭੋਗਦਾ ਹੈ, ਉਸ ਤੋਂ ਬਾਅਦ ਦੇ ਵਿੱਚ ਜੇਕਰ ਉਹ ਕਿਸੇ ਸਾਜ਼ਿਸ਼ ਦੇ ਇਲਜ਼ਾਮ ਦੇ ਵਿੱਚ ਘਿਰ ਜਾਂਦਾ ਤਾਂ ਫਿਰ ਕਾਨੂੰਨ ਉਹਦੇ ਵਾਸਤੇ ਵੀ ਬਰਾਬਰ ਹੈ। ਤਾਂ Brazil ਦੇ ਜਿਹੜੇ ਪੂਰਵ ਰਾਸ਼ਟਰਪਤੀ ਨੇ, ਸਾਬਕਾ ਰਾਸ਼ਟਰਪਤੀ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜੇਅਰ Bolsonaro ਆ, ਉਹਨਾਂ ਨੂੰ ਸਤਾਈ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਖਤਾ ਪਲਟ ਦੀ ਜਿਹੜੀ ਸਾਜ਼ਿਸ਼ ਹੈ ਉਹ ਰਚੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਉਹ ਆਪਣੀ ਚੋਣ ਹਾਰ ਗਏ ਸੀਗੇ, ਤਾਂ ਮੌਜੂਦਾ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਖਿਲਾਫ ਇਹ ਜਿਹੜੀ ਸਾਰੀ ਸਾਜ਼ਿਸ਼ ਰਚੀ ਗਈ ਸੀ, ਜਿਹਦਾ ਹੁਣ ਖਮਿਆਜ਼ਾ ਸਾਬਕਾ ਰਾਸ਼ਟਰਪਤੀ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।